ਦੋਸਤੋ ਅੱਜ ਮੈਂ ਤੁਹਾਨੂੰ ਆਲੂਆਂ ਦੇ ਸੈਂਡਵਿਚ ਬਣਾਉਣੇ ਸਿਖਾਉਣਾ ਸਭ ਤੋਂ ਪਹਿਲਾਂ ਸਾਫ਼ ਸੁਥਰੇ ਆਲੂ ਲੈ ਕੇ ਉਹਨਾਂ ਨੂੰ ਉਬਾਲ ਲਵੋ ਆਲੂਆਂ ਨੂੰ ਉਬਾਲਣ ਤੋਂ ਬਾਅਦ ਉਹਨਾਂ ਦਾ ਚੰਗੀ ਤਰ੍ਹਾਂ ਛਿਲਕਾ ਉਤਾਰ ਲਵੋ ਤੋ ਇਸ ਤਰ੍ਹਾਂ ਤੁਸੀਂ ਆਲੂਆਂ ਦਾ ਚੰਗੀ ਤਰ੍ਹਾਂ ਸਰਕਾ ਉਤਾਰ ਲੈਣਾ ਛਿਲਕਾ ਉਤਾਰਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵੋ ਹੱਥ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵੋ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭਨ ਲੈਣਾ। ਫਿਰ ਪਿਆਜ਼ ਲੈ ਕੇ ਉਹਨਾਂ ਨੂੰ ਬਰੀਕ-ਬਰੀਕ ਕੱਟ ਲਵੋ। ਇਹ ਰੇਕ ਕੜਾਹੀ ਵਿੱਚ ਸਰੋਂ ਦਾ ਤੇਲ ਪਾ ਕੇ ਉਹਨੂੰ ਗਰਮ ਕਰੋ ਲਵੋ ਫਿਰ ਉਹ ਵਿੱਚ ਗਰਮ ਤੇਲ ਵਿੱਚ ਜੀਰਾ ਪਾ ਕੇ ਉਹਨੂੰ ਪੁੰਨ ਲਵੋ ਫਿਰ ਇਸ ਵਿੱਚ ਕੱਟੇ ਹੋਏ ਪਿਆਜ਼ ਪਾ ਦਿਓ ਇਹਨਾਂ ਨੂੰ ਵੀ ਪੁੰਨ ਲਵੋ ਜੀਰਾ ਦਾ ਪਿਆਜ਼ ਬਹੁਤ ਨਹੀਂ ਪੁੰਨਣੇ ਬ੍ਰਾਊਨ ਜਿਹੀ ਰੱਖਣੇ ਨੇ ਇਹ ਹਲਕੇ ਬ੍ਰਾਊਨ ਜੇ ਕਰ ਲੈਣਨੇ ਫਿਰ ਇਸ ਵਿੱਚ ਇਰੇ ਸੁੱਚੇ ਹੌਲਦੇ ਨਾਮਕ ਮਸਾਲਾ ਕਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਪਾ ਕੇ ਥੋੜਾ ਜਿਹਾ ਸੇਕ ਲਵਾ ਲਵਾਂ। ਫਿਰ ਇਸ ਤਿਆਰ ਕੀਤੇ ਮਸਾਲੇ ਵਿੱਚ ਪੰਨੇ ਹੋਏ ਆਲੂ ਪਾ ਦੇਵੋ। ਪੇਰੇਸ ਨੂੰ ਚੰਗੀ ਤਰ੍ਹਾਂ ਹਲਾਵੋ ਤਾਂ ਕਿ ਮਸਾਲਾ ਆਲੂਆਂ ਵਿੱਚ ਰਲ ਜਾਵੇ ਉਹ ਇਸ ਤਰ੍ਹਾਂ ਇਹ ਆਲੂਆਂ ਵਾਲਾ ਮਸਾਲਾ ਤਿਆਰ ਹੋ ਜਾਵੇਗਾ ਫਿਰ ਬਰੈਡ ਲਵੋ ਇਹ ਬ੍ਰੈਡਾਂ ਦੇ ਇੱਕ ਪੀਸ ਦੇ ਇੱਕ ਪਾਸੇ ਇਹ ਆਲੂਆਂ ਵਾਲਾ ਮਸਾਲਾ ਲਗਾ ਦੇਵੋ ਚੰਗੀ ਤਰ੍ਹਾਂ ਇਹ ਮਸਾਲਾ ਬ੍ਰੈਡ ਦੇ ਉੱਪਰ ਲਗਾਉਣਾ ਹੈ ਤੇ ਫਿਰ ਇੱਕ ਬ੍ਰੈਡ ਦਾ ਹੋਰ ਪੀਸ ਲੈ ਕੇ ਉਹਦੇ ਇੱਕ ਪਾਸੇ ਖਟਾਈ ਲਗਾ ਦਵਾਂ। ਇਮਲੀ ਦੀ ਖਟਾਈ ਜਿਹੜੀ ਹੁੰਦੀ ਆ ਉਹ ਲਗਾ ਦੋ ਚਮਚੇ ਇਹਨਾਂ ਚੰਗੀ ਤਰ੍ਹਾਂ। ਫਿਰ ਇਹਨਾਂ ਦੋਨਾਂ ਪੀਸਾਂ ਨੂੰ ਆਪਸ ਵਿੱਚ ਜੋੜ ਦੇਵਾਂ। ਇਹ ਹੁਣ ਪੀਸ ਤਿਆਰ ਹੋ ਗਏ ਨੇ। ਫਿਰ ਇਹਨਾਂ ਤਿਆਰ ਕੀਤੇ ਹੋਏ ਪੀਸਾਂ ਨੂੰ ਹਰੇ ਨਾਲ ਤਿਆਰ ਕੀਤੇ ਹੋਏ ਪੀਸਾ ਨੂੰ ਇੱਕ ਤਵੇ ਉੱਤੇ ਰਫਾਇੰਡ ਤੇਲ ਲਾ ਕੇ ਥੋੜਾ ਥੋੜਾ ਸੇਕ ਲਵਾ ਲਓ ਬਰੈਡਾਂ ਦੇ ਵੀ ਦੋਨੋਂ ਪਾਸੇ ਥੋੜਾ ਥੋੜਾ ਰਫਾਇੰਡ ਤੇਲ ਲਗਾਉਂਦੇ ਰਹਿਣਾ ਤਾਂ ਜੋ ਇਹ ਚੰਗੀ ਤਰ੍ਹਾਂ ਤੜਾਈ ਜਾ ਸਕਣਾ ਜਦੋਂ ਇਹ ਦੋਨੋਂ ਪਾਸੇ ਤੋਂ ਬ੍ਰਾਊਨ ਹੋ ਜਾਣ ਤਾਂ ਇਹਨਾਂ ਨੂੰ ਤਵੀ ਤੋਂ ਉਤਾਰ ਲਵੋ ਸੋ ਇਸ ਤਰ੍ਹਾਂ ਇਹ ਆਪਣੇ ਸੈਂਡਵਿਚ ਨੇ ਜਿਹੜੇ ਤਿਆਰ ਹੋ ਜਾਣਗੇ ਸੋ ਸੇਕ ਬਹੁਤਾ ਹੀ ਲਗਾਉਣਾ ਹਲਕੇ ਬ੍ਰਾਊਨ ਜੇ ਕਰਨੇ ਨੇ ਸੋ ਨਾਲ ਦੀ ਨਾਲ ਇਹਨਾਂ ਨੂੰ ਪਲਟਾ ਵੀ ਦਿੰਦੇ ਰਹਿਣਾ ਤਾਂ ਕਿ ਬਹੁਤਾ ਸੇਕ ਨਾ ਲੱਗੇ ਸੋ ਲਓ ਜੀ ਆਲੂਆਂ ਵਾਲੇ ਸੈਂਡਵਿਚ ਤਿਆਰ ਹੋ ਗਏ ਨੇ ਇਸ ਤਰ੍ਹਾਂ ਤੁਸੀਂ ਆਪਣੇ ਘਰ ਵਿੱਚ ਇਹ ਆਲੂਆਂ ਵਾਲੇ ਸੈਂਡਵਿਚ ਬਣਾ ਸਕਦੇ ਹੋ ਜੇ ਵੀਡੀਓ ਵਧੀਆ ਲੱਗੇ ਤਾਂ ਲਾਇਕ ਸ਼ੇਅਰ ਤੇ ਕਮੈਂਟ ਜਰੂਰ ਕਰ ਦੇਣਾ ਜੀ ਸ਼ੁਕਰੀਆ ਧੰਨਵਾਦ